ਦੋਸਤੋ, ਜਦੋਂ ਤੁਹਾਡੇ ਬੱਚੇ ਜਾਂ ਤੁਹਾਡਾ ਕੋਈ ਹੋਰ ਫੈਮਿਲੀ ਮੈਂਬਰ ਘਰ ਤੋਂ ਬਾਹਰ ਜਾਂਦਾ ਹੈ, ਦੂਰ ਜਾਂਦਾ ਹੈ, ਉਸਨੇ ਟਰੈਵਲਿੰਗ ਕਰਨੀ ਹੁੰਦੀ ਹੈ, ਤਾਂ ਤੁਹਾਨੂੰ ਫਿਕਰ ਲੱਗਿਆ ਰਹਿੰਦਾ ਹੈ ਕਿ ਉਹ ਹੁਣ ਕਿੱਥੇ ਪਹੁੰਚ ਗਿਆ ਹੋਵੇਗਾ, ਕਿਉਂਕਿ ਪਲ ਪਲ ਦੀ ਜਾਣਕਾਰੀ ਤੁਹਾਡੇ ਬੱਚਿਆਂ ਦੇ ਵੱਲੋਂ ਤੁਹਾਨੂੰ ਦਿੰਦੇ ਰਹਿਣਾ ਟਰੈਵਲਿੰਗ ਕਰਦੇ ਹੋਏ ਖਾਸ ਕਰਕੇ, ਜਾਂ ਤੁਹਾਡੇ ਫੈਮਿਲੀ ਮੈਂਬਰ ਦੇ ਵੱਲੋਂ ਤੁਹਾਨੂੰ ਇਹ ਜਾਣਕਾਰੀ ਦਿੰਦੇ ਰਹਿਣਾ ਸੰਭਵ ਨਹੀਂ ਹੁੰਦਾ। ਲੇਕਿਨ ਤੁਹਾਡੇ ਮਨ ਵਿੱਚ ਇੱਕ ਫਿਕਰ ਜ਼ਰੂਰ ਹੁੰਦਾ ਹੈ ਜਾਣਨ ਦਾ ਕਿ ਸਾਡਾ ਬੱਚਾ ਜਾਂ ਸਾਡਾ ਫੈਮਿਲੀ ਮੈਂਬਰ ਆਖਰ ਇਸ ਵਕਤ ਪਹੁੰਚ ਕਿੱਥੇ ਗਿਆ ਹੈ। ਤਾਂ ਫਿਰ ਹੁਣ ਇਹ ਜਾਣਨ ਦੇ ਲਈ ਤੁਹਾਨੂੰ ਤੁਹਾਡਾ ਮੋਬਾਈਲ ਮਦਦ ਕਰ ਸਕਦਾ ਹੈ। ਬਸ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਜਿਹੜਾ ਫੀਚਰ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਵਾਲਾ ਫੀਚਰ ਔਨ ਕਰ ਲਓ, ਫਿਰ ਤੁਹਾਡਾ ਬੱਚਾ ਜਦੋਂ ਵੀ ਟਰੈਵਲਿੰਗ ਕਰੇਗਾ, ਘਰ ਤੋਂ ਬਾਹਰ ਜਾਏਗਾ ਜਾਂ ਤੁਹਾਡੀ ਕੋਈ ਹੋਰ ਫੈਮਿਲੀ ਮੈਂਬਰ ਘਰ ਤੋਂ ਬਾਹਰ ਜਾਏਗਾ, ਤਾਂ ਤੁਹਾਨੂੰ ਉਸ ਦੀ ਪਲ ਪਲ ਦੀ ਜਾਣਕਾਰੀ ਮਿਲਦੀ ਰਹੇਗੀ ਅਤੇ ਜਦੋਂ ਉਸ ਨੂੰ ਸਮਾਂ ਮਿਲੇਗਾ ਤਾਂ ਉਹ ਖੁਦ ਤੁਹਾਡੇ ਨਾਲ ਗੱਲ ਕਰ ਲਵੇਗਾ। ਲੇਕਿਨ ਇਹ ਜ਼ਿਆਦਾ ਟਰੈਵਲਿੰਗ ਕਰਨ ਵੇਲੇ ਸੰਭਵ ਨਹੀਂ ਹੁੰਦਾ ਕਿ ਬਾਰ-ਬਾਰ ਆਪਣੇ ਫੈਮਿਲੀ ਮੈਂਬਰਾਂ ਨੂੰ ਪਿੱਛੇ ਦੱਸਦੇ ਰਹੀਏ ਕਿ ਅਸੀਂ ਕਿੱਥੇ ਪਹੁੰਚ ਗਏ ਹਾਂ। ਸੋ ਇਹ ਜਾਣਕਾਰੀ ਦੇਣ ਲਈ ਤੁਹਾਨੂੰ ਤੁਹਾਡਾ ਮੋਬਾਈਲ ਮਦਦ ਕਰ ਸਕਦਾ ਹੈ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ AvtarSinghKamboj। ਦੋਸਤੋ, ਇਸ ਪਲ ਪਲ ਦੀ ਜਾਣਕਾਰੀ ਵਾਲੇ ਫੀਚਰ ਨੂੰ ਚਾਲੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਫੀਚਰ ਦਾ ਨਾਮ ਦੱਸ ਦੇਵਾਂ। ਇਹ ਫੀਚਰ ਹੈਗਾ, ਤੁਸੀਂ ਆਪਣੇ ਬੱਚੇ ਦੇ ਮੋਬਾਈਲ ਤੋਂ ਜਾਂ ਆਪਣੇ ਫੈਮਿਲੀ ਮੈਂਬਰ ਦੇ ਮੋਬਾਈਲ ਤੋਂ ਉਸ ਦੀ ਲਾਈਵ ਲੋਕੇਸ਼ਨ ਨੂੰ ਆਪਣੇ ਮੋਬਾਈਲ ਦੇ ਉੱਪਰ ਸ਼ੇਅਰ ਕਰ ਲੈਣਾ ਹੈ। ਜੇਕਰ ਤੁਸੀਂ ਇਸ ਤਰ੍ਹਾਂ ਕਰ ਲਵੋਗੇ ਤਾਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਤੁਹਾਡਾ ਮੋਬਾਈਲ ਦੇਵੇਗਾ ਕਿ ਤੁਹਾਡਾ ਰਿਸ਼ਤੇਦਾਰ, ਤੁਹਾਡਾ ਫੈਮਿਲੀ ਮੈਂਬਰ, ਤੁਹਾਡਾ ਬੱਚਾ ਇਸ ਵਕਤ ਕਿੱਥੇ ਪਹੁੰਚ ਗਿਆ ਹੈ। ਤਾਂ ਆਓ ਫਿਰ ਹੁਣ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਇਹ ਲਾਈਵ ਲੋਕੇਸ਼ਨ ਤੁਹਾਡੇ ਬੱਚੇ ਦੇ ਮੋਬਾਈਲ ਤੋਂ ਸ਼ੇਅਰ ਕਰਨ ਵਾਲਾ ਫੰਕਸ਼ਨ ਤੁਹਾਨੂੰ ਔਨ ਕਰਕੇ ਦੱਸਦਾ ਹਾਂ। ਦੋਸਤੋ, ਸਭ ਤੋਂ ਪਹਿਲਾਂ ਗੂਗਲ ਮੈਪ ਦੇ ਉੱਪਰ ਜਾਵਾਂਗੇ ਅਤੇ ਸੱਜੇ ਹੱਥ ਉੱਪਰ ਪ੍ਰੋਫਾਈਲ ਵਾਲੇ ਆਈਕਨ ਦੇ ਉੱਪਰ ਆਪਾਂ ਜਦੋਂ ਕਲਿੱਕ ਕਰਦੇ ਹਾਂ ਤਾਂ ਉਸ ਤੋਂ ਬਾਅਦ ਸਾਨੂੰ ਚੌਥੇ ਨੰਬਰ ਦੇ ਉੱਪਰ ਇੱਕ ਆਪਸ਼ਨ ਨਜ਼ਰ ਆਵੇਗੀ ਲੋਕੇਸ਼ਨ ਸ਼ੇਅਰਿੰਗ ਦੀ। ਤਾਂ ਆਪਾਂ ਇਸ ਨੂੰ ਲੋਕੇਸ਼ਨ ਸ਼ੇਅਰ ਕਰਨੀ ਹੈ। ਇਸ ਨੂੰ ਆਪਸ਼ਨ ਨੂੰ ਕਲਿੱਕ ਕਰਨ ਤੋਂ ਬਾਅਦ ਸਾਨੂੰ ਸ਼ੇਅਰ ਲੋਕੇਸ਼ਨ ਦੀ ਆਪਸ਼ਨ ਤੁਹਾਡਾ ਮੋਬਾਈਲ ਦੇ ਦੇਵੇਗਾ ਅਤੇ ਸ਼ੇਅਰ ਲੋਕੇਸ਼ਨ ਦੀ ਆਪਸ਼ਨ ਜਦੋਂ ਅਸੀਂ ਦੱਬਦੇ ਹਾਂ ਤਾਂ ਇਸ ਦੇ ਵਿੱਚ ਦੋ ਆਪਸ਼ਨਾਂ ਨਜ਼ਰ ਆਉਂਦੀਆਂ ਨੇ। ਪਹਿਲੀ ਹੈਗੀ ਫੋਰ 1 ਆਵਰ, ਇਸ ਨੂੰ 12 ਘੰਟੇ ਤੱਕ ਵਧਾਇਆ ਜਾ ਸਕਦਾ ਹੈ। ਇਸੇ ਤਰ੍ਹਾਂ ਦੂਸਰੀ ਹੈਗੀ ਹੈ turn off until you turn off this, ਇਸ ਨੂੰ ਲਾਈਫ ਟਾਈਮ ਰੱਖ ਸਕਦੇ ਹੋ ਤੁਸੀਂ, ਜਦੋਂ ਤੱਕ ਤੁਸੀਂ ਬੰਦ ਨਹੀਂ ਕਰਦੇ। ਤਾਂ ਨੀਚੇ ਇਸ ਨੂੰ ਦੋ ਆਪਸ਼ਨਾਂ ਨਜ਼ਰ ਆ ਰਹੀਆਂ ਨੇ। ਇੱਕ ਆਪਾਂ ਟੈਕਸਟ ਮੈਸੇਜ ਰਾਹੀਂ ਭੇਜ ਸਕਦੇ ਹਾਂ ਜੇਕਰ until you turn off this ਕਰਦੇ ਹੋ, ਅਦਰਵਾਈਜ਼ ਜੇਕਰ ਤੁਸੀਂ 12 ਘੰਟੇ ਵਾਲੀ ਕਰਦੇ ਹੋ ਤਾਂ ਉਸ ਨੂੰ WhatsApp ਦੇ ਰਾਹੀਂ ਵੀ ਤੁਸੀਂ ਭੇਜ ਸਕਦੇ ਹੋ। ਕਿਉਂਕਿ ਆਪਾਂ until you turn off this ਕਰ ਰਹੇ ਹਾਂ ਤਾਂ ਇਸ ਨੂੰ ਆਪਾਂ ਆਪਣੇ ਮੋਬਾਈਲ ਦੇ SMS ਰਾਹੀਂ ਭੇਜਾਂਗੇ ਤਾਂ ਉਸ ਤੋਂ ਬਾਅਦ ਉਸ ਨੂੰ ਕਾਪੀ ਲਿੰਕ ਕਰਕੇ ਆਪਾਂ WhatsApp ਵੀ ਕਰ ਸਕਾਂਗੇ। So until you turn off this ਦੀ ਆਪਾਂ ਆਪਸ਼ਨ ਨੂੰ ਕਲਿੱਕ ਕਰ ਲਿੱਤਾ ਹੈ ਤੇ ਹੁਣ ਆਪਾਂ ਸਰਚ ਕਰਾਂਗੇ ਕਿ ਭੇਜਣੀ ਇਹ ਲੋਕੇਸ਼ਨ ਆਪਾਂ ਕਿਸ ਨੂੰ ਹੈਗੀ ਹੈ। ਸੋ ਇਸ ਦੇ ਵਿੱਚ ਜਾ ਕੇ ਜਦੋਂ ਆਪਾਂ ਸਰਚ ਕਰਦੇ ਹਾਂ, ਆਪਣੇ ਮੋਬਾਈਲ ਦੇ ਉੱਪਰ ਅਸੀਂ ਭੇਜਣੀ ਹੈ ਤਾਂ ਆਪਣਾ ਮੋਬਾਈਲ ਜਾਂ ਆਪਣਾ ਨੰਬਰ ਜਾਂ ਆਪਣਾ ਨਾਮ ਭਰ ਕੇ ਆਪਾਂ ਇਸ ਲੋਕੇਸ਼ਨ ਨੂੰ ਹੁਣ ਇੱਥੇ ਸ਼ੇਅਰ ਕਰ ਦੇਵਾਂਗੇ। ਸੋ ਦੋਸਤੋ, ਟੈਕਸਟ ਮੈਸੇਜ ਦੇ ਉੱਪਰ ਲੋਕੇਸ਼ਨ ਜਾਣ ਤੋਂ ਬਾਅਦ ਇਸ ਨੂੰ ਆਪਾਂ ਸਿਲੈਕਟ ਕਰਕੇ ਕਾਪੀ ਲਿੰਕ ਕਰਕੇ ਆਪਾਂ WhatsApp ਵੀ ਕਰ ਸਕਾਂਗੇ ਅਤੇ WhatsApp ਦੇ ਉੱਪਰ ਵੀ ਉਸੇ ਤਰ੍ਹਾਂ ਆਪਾਂ ਸਰਚ ਕਰਕੇ ਜਿਸ ਵੀ ਨੰਬਰ ਦੇ ਉੱਪਰ ਭੇਜਣਾ ਇਸ ਲੋਕੇਸ਼ਨ ਨੂੰ ਭੇਜ ਦੇਵਾਂਗੇ। ਅਤੇ ਇਹ ਲੋਕੇਸ਼ਨ ਜਦੋਂ ਸਾਡੇ ਮੋਬਾਈਲ ਦੇ ਵਿੱਚ ਆ ਜਾਵੇਗੀ ਤਾਂ ਉਸ ਤੋਂ ਬਾਅਦ ਅਸੀਂ ਇਸ ਲੋਕੇਸ਼ਨ ਦੇ ਰਾਹੀਂ ਇਹ ਲਗਾਤਾਰ ਜਾਣਦੇ ਰਹਾਂਗੇ ਕਿ ਸਾਡਾ ਫੈਮਿਲੀ ਮੈਂਬਰ ਜਾਂ ਸਾਡਾ ਬੱਚਾ ਆਖਰ ਇਸ ਵਕਤ ਕਿੱਥੇ ਆ, ਉਹ ਕਿਸ ਪਾਸੇ ਨੂੰ ਮੂਵ ਕਰ ਰਿਹਾ ਹੈ ਅਤੇ ਜਦੋਂ ਤੱਕ ਇਹ ਲੋਕੇਸ਼ਨ ਬੰਦ ਨਹੀਂ ਕੀਤੀ ਜਾਂਦੀ ਉਦੋਂ ਤੱਕ ਸਾਡਾ ਫੈਮਿਲੀ ਮੈਂਬਰ ਜਾਂ ਸਾਡਾ ਬੱਚਾ ਸਾਡੀ ਨਿਗਰਾਨੀ ਦੇ ਹੇਠ ਰਹਿ ਸਕਦਾ ਹੈ।
ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਾਲਾ ਫੀਚਰ ਵਧੀਆ ਲੱਗਿਆ ਹੋਵੇਗਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵੀ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਅਤੇ ਜੇਕਰ ਤੁਸੀਂ BAI G PUNJABI ਤੇ ਪਹਿਲੀ ਵਾਰ ਆਏ ਹੋ ਤਾਂ BAI G PUNJABI ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ ਤਾਂ ਕਿ ਨਵੀਂ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋਸਤੋ, ਹੁਣ ਮੈਨੂੰ ਦਿਓ ਜੀ ਇਜਾਜ਼ਤ, ਧੰਨਵਾਦ।